ਦੋਸਤੋ ਦੇਖੋ ਯਾਰ, ਹਰਾਮੀ ਦਾ ਵੀ ਆਈ ਆਹ ਭਈਆ ਤੇ ਬੱਚੇ ਨੂੰ ਚੱਕ ਕੇ ਭੱਜਦਾ ਸੀਗਾ ਜੀ। ਭਾਈ, ਵੀਡੀਓ ਨੂੰ ਜਲਦੀ ਨੂੰ ਸ਼ੇਅਰ ਕਰ ਦਿਓ। ਸਾਡੇ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਵੀ ਅਸੀਂ ਬੱਚਿਆਂ ਨੂੰ ਸੇਫ ਨਹੀਂ ਰੱਖ ਸਕਦੇ। ਬੱਚਾ ਨਾ ਰੋ ਰਿਹਾ ਬਾਈ ਜੀ, ਇਹ ਮੇਰਾ ਆਪਣਾ ਬੱਚਾ ਹੈ ਜੀ, ਇਹ ਸਾਡਾ ਬੱਚਾ ਇਹ, ਠੀਕ ਹੈ। ਆਹ ਲੈ ਕੇ ਚੱਲ ਬੱਚੇ ਨੂੰ, ਇਹਨੂੰ ਲੈ ਕੇ ਚੱਲੋ। ਮੇਰੇ ਸਾਲੇ ਦੇ ਮਾਰਦੇ ਕਰਦੇ ਕਟਾਪਾ।
ਲੈ ਚੱਲ ਚੱਲ।
ਬਾਈ, ਜਿਹੜੀ ਇਹ ਵੀਡੀਓ ਨਾ, ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ। ਆਹ ਦੇਖੋ। ਹਾਂ ਦੱਸ, ਹਟ ਜਾ, ਖੜ, ਵੀਡੀਓ ਬਣਾ ਦੀ, ਵੀਡੀਓ ਬਣਾ ਦੀ। ਪੁੱਛ ਇਹਨੂੰ, ਸਾਰਾ ਪੁੱਛ ਇਹਨੂੰ। ਹਾਂ ਦੱਸ, ਦੱਸ ਓਏ। ਬੱਚਾ ਨਹੀਂ ਕਰਦੇ ਅਸੀਂ।
ਬਾਈ ਬਾਈ ਗਲਤੀ, ਬਾਈ ਗਲਤੀ,
ਬਾਈ ਜੀ, ਹੁਸ਼ਿਆਰਪੁਰ ਦੇ ਵਿੱਚ ਇੱਕ ਘਟਨਾ ਹੋਈ ਹੈ। ਬੱਚੇ ਨੂੰ ਉੱਥੇ ਲੈ ਕੇ ਬੱਚੇ ਨੂੰ ਮਾਰਿਆ ਗਿਆ ਹੈ। ਬੱਚਿਆਂ ਨਾਲ ਉੱਥੇ ਕਿੱਡੀ ਵੱਡੀ ਦਰਿੰਦਗੀ ਕੀਤੀ ਹੈ। ਬੱਚਿਆਂ ਨੂੰ ਕੀ ਕਰਦਾ?
ਬਾਈ ਗਲਤੀ ਹੋ ਗਈ।
ਦੱਸ।
ਬਾਈ ਗਲਤੀ, ਬਾਈ ਗਲਤੀ, ਗਲਤੀ ਹੋ ਗਈ ਬਾਈ, ਗਲ
ਬੋਲ। ਗਲਤੀ ਹੋ ਗਈ, ਗਲਤੀ ਹੋ ਗਈ, ਗਲਤੀ ਹੋ ਗਈ। ਬਣਾ ਵੀਡੀਓ ਦੀ। ਬਾਈ ਜੀ, ਬਾਈ ਮੇਰੇ ਜਿਹਦਾ ਬੱਚਾ ਹੁੰਦਾ ਨਾ, ਉਹਨੂੰ ਪਤਾ ਹੁੰਦਾ ਬਾਈ ਜੀ ਵੀ ਤੁਹਾਡੇ ਬੱਚਾ, ਤੁਹਾਡੀ ਜਾਨ ਤੁਹਾਡੇ ਬੱਚੇ 'ਚ ਹੁੰਦੀ ਹੈ, ਤੁਹਾਡੀ ਜਾਨ ਹੋਰ ਕਿਸੇ ਨਹੀਂ ਹੁੰਦੀ। ਦੇਖੋ ਬਾਈ, ਮੈਂ ਤੇ ਮੇਰਾ ਭਰਾ ਆਹ ਮੋਟਰਸਾਈਕਲ ਦਿਖਾ ਦਾ, ਦਿਖਾ ਮੋਟਰਸਾਈਕਲ ਦਿਖਾ ਦਾ ਬਾਈ। ਆਹ ਬੰਦਾ ਸ਼ਰੇਆਮ ਬਾਈ ਜੀ ਯਾਰ। ਬਾਈ ਅਸੀਂ ਤਾਂ ਨਾ ਕਿਤੇ ਬਾਹਰ ਗਏ ਹੋਏ ਸੀਗੇ, ਉਹ ਸਾਡੇ ਕੈਮਰੇ ਲੱਗੇ ਸੀਗੇ। ਇਹ ਮੋਟਰਸਾਈਕਲ ਤੇ ਇੱਥੇ ਆ ਕੇ ਇਹਦਾ ਮੋਟਰਸਾਈਕਲ ਫੜਿਆ ਗਿਆ। ਫੜਿਆ ਕਿਵੇਂ ਗਿਆ? ਮੋਟਰਸਾਈਕਲ ਦਾ ਤੇਲ ਮੁੱਕ ਗਿਆ। ਦੱਸ ਓਏ, ਬੋਲ, ਕਹਿਣ ਲੱਗਿਆ, ਬੋਲ ਬੋਲ, ਦੱਸ ਕਿਵੇਂ ਫੜਿਆ ਗਿਆ? ਸੱਚ ਸੱਚ ਦੱਸ, ਸੱਚ ਦੱਸ, ਬੋਲ।
ਗਲਤੀ ਹੋ ਗਈ ਬਾਈ,
ਗਲਤੀ ਨਹੀਂ, ਗਲਤੀ ਹੋ ਗਈ, ਗਲਤੀ ਹੋ ਗਈ।
ਗਲਤੀ ਹੋ ਗਈ ਬਾਈ, ਗਲਤੀ ਹੋ ਗਈ ਬਾਈ।
ਮੈਂ ਤੈਨੂੰ ਕੀ ਪੁੱਛ ਪੁੱਛ ਕੈਮਰਾ ਮੂਹਰੇ ਲਿਖਾ। ਦੱਸ, ਬੱਚਾ ਚੱਕਿਆ ਕਿਵੇਂ? ਤੂੰ ਘਰੇ ਕਿਵੇਂ ਵੜਿਆ?
ਬਾਈ
ਤੂੰ ਘਰੇ ਵੜਿਆ ਕਿਵੇਂ ਸੀ?
ਕੰਧ ਟੱਪ ਕੇ, ਓਏ ਓਏ,
ਘਰੇ ਕਿਵੇਂ ਵੜਿਆ? ਘਰੇ ਕਿਵੇਂ ਵੜਿਆ? ਦੱਸ ਓਏ, ਸਾਹਮਣੇ ਖੜਾ। ਘਰੇ
ਕੰਧ ਕੰਧ ਟੱਪ ਕੇ ਵੜ ਗਿਆ ਸੀ ਬਾਈ।
ਕੰਧ ਟੱਪ ਕੇ ਬਾਈ ਜੀ ਵੜਿਆ, ਕਿਉਂਕਿ ਕੱਲੀਆਂ ਬੁੜੀਆਂ ਸੀਗੀਆਂ, ਬੁੜੀਆਂ ਤੋਂ ਤਾਂ ਫੜਿਆ ਨਹੀਂ ਗਿਆ। ਅਸੀਂ ਅਸੀਂ ਇੱਧਰ ਆ ਖੇਤ ਆ ਰਹੇ ਸੀ ਦੋਨੇ ਭਾਈ, ਉਹ ਦੂਜਾ ਭਾਈ ਆਪਣਾ ਬੱਚੇ ਨੂੰ ਲੈ ਕੇ ਚਲਾ ਗਿਆ। ਅਸਾਂ ਬੱਚਿਆਂ ਨੂੰ ਕੀ ਕਰਦੇ? ਗੁਰਦੇ ਕੱਢਦੇ ਆ, ਗੁਰਦੇ ਕਹਾਂ ਵੇਚਦੇ, ਕੀ ਕਰਦੇ ਹੋ?
ਬਾਈ ਉਹ ਗੁੱਸੇ ਚ ਕਰਤਾ ਬਾਈ।
ਸੱਚ- ਸੱਚੀ ਗੱਲ ਕਰ, ਕਹਾਂ ਬੱਚਿਆਂ ਨੂੰ ਕੀ ਕਰਦੇ ਆ? ਵੇਚਦੇ ਬੱਚਿਆਂ ਨੂੰ ਲੈ ਕੇ ਕਹਾਂ?
ਸਰਦਾਰ ਨਾਲ ਕੁੰਦਕ ਸੀ ਬਾਈ,
ਬਕਵਾਸ ਨਾ ਕਰ ਓਏ। ਤੇਰਾ ਅਸੀਂ ਆ ਮੂੰਹ ਤੇ ਕੱਪੜਾ ਬੰਨਿਆ ਕਾਹਦੇ ਲਈ ਬੰਨਿਆ? ਦੱਸ ਬਾਈ। ਇਹ ਕੱਪੜੇ ਤੁਹਾਨੂੰ ਮੈਂ ਦੱਸਦਾ ਅਸਲੀਅਤ ਕੀ ਹੈ। ਕੱਪੜੇ ਬੰਨ੍ਹਦੇ ਆ ਲੋਕਾਂ ਨੂੰ ਇਹ ਫੁੱਦੂ ਬਣਾਉਣ ਵਾਸਤੇ। ਇਹਨਾਂ ਨੂੰ ਇਹ ਹੈ ਵੀ ਲੋ- ਲੋਕਾਂ ਨੂੰ ਪਤਾ ਨਾ ਲੱਗੇ ਵੀ ਇਹ ਅਗ- ਇਹ ਹੋ ਜਾਂਦਾ ਹੈ ਵੀ ਆਪਣਾ ਕੀ ਹੈਗਾ, ਲੋਕਾਂ ਨੂੰ ਕਿਹੜਾ ਪਤਾ ਲੱਗਣਾ ਵੀ ਧੁੱਪ 'ਚ ਕੱਪੜਾ ਬੰਨਿਆ ਹੋਇਆ ਜਾਂ ਇਹ ਬੰਦਾ ਹੋਰ ਹੈ। ਦੱਸ ਓਏ, ਬੋਲ ਬੋਲ, ਦੱਸ
ਸਰਦਾਰ ਨਾਲ ਗੁੱਸਾ ਸੀ ਬਾਈ।
ਕਿਵੇਂ?
ਬਸ ਉਹਨੇ ਗੁੱਸੇ 'ਚ ਬੋਲਤਾ ਸੀ ਬਾਈ, ਗਾਲਾਂ ਕੱਢਦਾ ਸੀ, ਗਾਲਾਂ ਕੱਢਦਾ ਸੀਗਾ।
ਕੀ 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 ਕਰਦਾ ਸੀਗਾ? ਕੀ ਸਰ? ਓਏ ਬਕਵਾਸ ਨਾ ਕਰ। ਇਹ ਬਾਈ ਮੇਰੇ ਲੱਗਿਆ ਹੋਇਆ ਬੰਦਾ, ਇਹ ਕਹਿੰਦਾ ਮੈਂ ਤੇਰੇ ਲੱਗਿਆ। ਮੇਰੇ ਕੱਪੜਾ ਲਾ ਮੂੰਹ ਤੋਂ, ਬੱਚਿਆਂ ਦਾ ਕਰਦੇ ਕੀ ਆ? ਬੱਚਿਆਂ ਨੂੰ ਕਹਾਂ ਵੇਚਦੇ ਹੋ? ਵੀਡੀਓ ਅੱਗੇ ਲਾ, ਦੱਸ।
ਬਾਈ ਵੇਚਦੇ ਨਹੀਂ, ਬਿਮਾਰ ਗੁੱਸਾ ਸੀਗਾ, ਸਰਦਾਰ ਨਾਲ ਗੁੱਸਾ ਸੀ, ਮਾਰਤਾ ਬਾਈ।
ਮੈਂ ਝੂਠ ਨਾ ਵਾਲੇ ਬੱਚਾ ਬਾਈ, ਇਹ ਬੱਚਿਆਂ ਨੂੰ ਵੇਚਦੇ ਐ, ਬੱਚਿਆਂ ਨੂੰ ਵੇਚਦੇ ਐ।
ਬਾਈ ਵੇਚਦੇ ਆ ਬਾਈ, ਵੇਚ ਦਿੰਦੇ ਆ ਬਾਈ।
ਘੱਟੋ ਘੱਟ ਬਾਈ ਉਹ ਬੱਚੇ ਦੀ ਮੈਂ ਕਹਿੰਦਾ ਕੀਮਤ ਸਹੀ ਨਹੀਂ, ਕਰੋੜਾਂ ਕਰੋੜਾਂ ਦੇ ਰੁਪਈਏ ਦੀ ਬੱਚੇ ਦੀ, ਅਰਬਾਂ ਰੁਪਈਏ ਕੀਮਤ ਵੀ ਨਹੀਂ। ਬੱਚੇ ਨੂੰ ਕਿੰਨੇ ਦੇ ਵੇਚਦੇ ਹੋ ਘੱਟੋ ਘੱਟ ਕਹਾਂ ਜਾ ਕੇ ਬੋਲ
ਵੀਹ ਹਜ਼ਾਰ ਚ ਬਾਈ।
ਬਾਈ? ਵੀਹ ਵੀਹ ਹਜ਼ਾਰ ਨਸ਼ਾ ਕਰਦਾ ਕੋਈ?
ਨਹੀਂ ਬਾਈ, ਨਹੀਂ ਬਾਈ।
ਦੱਸ ਫਿਰ ਵੀਹ ਹਜ਼ਾਰ ਚ ਕਿਵੇਂ ਵੇਚਦੇ ਆ ਬਾਈ? ਝੂਠ ਬੋਲਦਾ ਇਹ। ਮੈਂ ਹੁਣ ਤੁਹਾਨੂੰ ਦੱਸ ਸੱਚ ਦੱਸਦਾ, ਘੱਟੋ ਘੱਟ ਗੁਰਦੇ, ਦਿਲ, ਅੱਖਾਂ ਕੱਢ ਕੇ ਬਾਈ ਜੀ ਵੇਚਦੇ ਆ। ਜਿਹਨੇ ਇੱਕ ਬੱਚਾ ਇਹ ਪੰਜ ਪੰਜ ਛੇ ਛੇ ਲੱਖ ਦਾ ਵੇਚਦੇ ਆ। ਸੱਚ ਹੈ? ਦੱਸ, ਇਦੋਂ ਡੰਡਾ ਫਿਰੂ ਸਾਰਾ ਮੈਂ।
ਹਾਂ ਬਾਈ, ਸੱਚ ਹੈ ਬਾਈ।
ਬੋਲ ਬੋਲ, ਕੱਢ ਦੇ ਹੁਣ ਵੀਡੀਓ ਬਣਾਉਂਦੇ ਇੱਕ ਮਿੰਟ। ਸਾਰਾ ਸੱਚ ਬੋਲ, ਸੱਚ ਬੋਲ, ਸੱਚ ਬੋਲ, ਸਾਰਾ ਕੈਮਰੇ 'ਚ ਬੋਲ, ਸਾਰਾ ਕੁਝ ਬਣਾ ਦੱਸ।
ਬਾਈ।
ਕਿੰਨਾ ਚਿਰ ਹੋ ਗਿਆ? ਮੈਂ ਤੈਨੂੰ ਪਤਾ ਕਿੰਨਾ ਚਿਰ ਹੋ ਗਿਆ ਤੈਨੂੰ?
ਸਾਲ ਹੀ ਹੋ ਗਿਆ ਬਾਈ,
ਤੂੰ ਇਹਦੇ ਨਾਲ ਗੱਲ ਕਰ, ਇਹਨੂੰ ਸਾਰੇ ਸਵਾਲ ਪੁੱਛ, ਸਾਰੇ ਸਵਾਲ ਪੁੱਛ ਇਹਨੂੰ, ਮੇਰੀ ਵੀਡੀਓ ਬਣਾ। ਬਸ ਉਹਨੂੰ ਕਿੰਨਾ ਚਿਰ ਹੋ ਗਿਆ, ਕਿਹਦੇ ਨਾਲ ਕੰਮ ਕਰਦਾ, ਕਿੰਨੇ ਬੰਦੇ ਆ, ਕਿੰਨੇ ਗੈਂਗ ਦੇ ਹੋਏ ਤੇ ਕਿੱਥੋਂ ਆ ਤੂੰ, ਸਾਰਾ ਕੁਝ ਪੁੱਛ ਉਹਨੂੰ।
ਕਿੰਨਾ ਟਾਈਮ ਹੋ ਗਿਆ ਬਈ ਤੈਨੂੰ?
ਸਾਲ ਹੋ ਗਿਆ ਬਾਈ।
ਤੇ ਕਿੱਥੋਂ, ਕਿੱਥੇ ਦਾ ਰਹਿਣ ਵਾਲਾ?
ਯੂਪੀ ਦੇ ਬਾਈ।
ਤੇ ਪੰਜਾਬ 'ਚ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ?
ਤਿੰਨ ਸਾਲ ਹੋ ਗਏ ਇੱਥੇ।
ਤੇ ਗਾਹਾਂ ਕਿੱਥੇ ਵੇਚਦੇ ਬੱਚੇ?
ਯੂਪੀ ਚ ਬਾਈ।
ਤੇ ਇਹਨੂੰ ਕਿੱਥੇ ਵੇਚਣ ਦੀ ਹੋਣਾ ਸੀਗੀ?
ਉਧਰ ਹੀ ਲੈ ਜਾਣਾ ਸੀ ਬਾਈ।
ਤੇ ਵੇਚਦੇ ਕਾਹਤੋਂ ਤੁਸੀਂ ਇਹਨਾਂ ਨੂੰ? ਕਿ ਇੱਥੋਂ ਪੈਸੇ ਵੱਧ ਨਹੀਂ ਮਿਲਦੇ?